ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ। ਅੱਜ ਆਪਾਂ ਘਰ ਦੇ ਵਿੱਚ ਸੂਜੀ ਦਾ ਬਹੁਤ ਵਧੀਆ ਨਾਸਤਾ ਬਣਾ ਕੇ ਤਿਆਰ ਕਰਾਂਗੇ ਤੇ ਇਹ ਨਾਸਤਾ ਇੰਨਾ ਕੁ ਜ਼ਿਆਦਾ ਵਧੀਆ ਤੇ ਇੰਨਾ ਕੁ ਕ੍ਰਿਸਪੀ ਬਣ ਕੇ ਤਿਆਰ ਹੁੰਦਾ ਤੇ ਝਟਪਟ ਜਿਹਾ ਬਣ ਕੇ ਤਿਆਰ ਹੋ ਜਾਂਦਾ। ਜੇਕਰ ਤੁਸੀਂ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ। ਇੱਥੇ ਮੈਂ ਆਲੂ ਲੈਤੇ ਪੰਜ ਜੀ, ਤੇ ਆਲੂ ਆਪਾਂ ਪਾਵਾਂਗੇ ਕੁੱਕਰ ਦੇ ਵਿੱਚ। ਕੁੱਕਰ ਦੇ ਵਿੱਚ ਪਾ ਕੇ ਤੇ ਇਹਦੇ ਵਿੱਚ ਆਪਾਂ ਪਾਣੀ ਪਾਵਾਂਗੇ ਤੇ ਆਲੂਆਂ ਨੂੰ ਆਪਾਂ ਉਬਾਲ ਦਵਾਵਾਂਗੇ। ਆਲੂਆਂ ਦੇ ਆਪਣੇ ਪਾਣੀ ਦੇ ਵਿੱਚ ਡਿੱਪ ਹੋਣੇ ਚਾਹੀਦੇ ਆ ਚੰਗੇ ਤਰੀਕੇ ਨਾਲ। ਆਲੂ ਆਪਣੇ ਚੰਗੇ ਤਰੀਕੇ ਨਾਲ ਵਿੱਚ ਪਾਣੀ ਦੇ ਡੁੱਬ ਜਾਣੇ ਚਾਹੀਦੇ ਨੇ। ਤੇ ਆਪਾਂ ਪ੍ਰੈਸ਼ਰ ਕੁੱਕਰ ਦੇ ਢੱਕਣ ਨੂੰ ਲਗਾਤਾ ਤੇ ਆਲੂ ਉਬਾਲ ਲਏ ਆਪਾਂ। ਛਿਲਕੇ ਉਤਾਰ ਕੇ ਤੇ ਆਲੂਆਂ ਨੂੰ ਆਪਾਂ ਇਸ ਤਰੀਕੇ ਨਾਲ ਮੈਸ਼ ਕਰਾਂਗੇ ਹੱਥ ਦੇ ਨਾਲ ਹੀ, ਕਿਉਂਕਿ ਆਲੂ ਆਪਾਂ ਠੰਡੇ ਕਰ ਲਏ ਸੀ। ਤੁਸੀਂ ਵੀ ਠੰਡੇ ਕਰਕੇ ਹੀ ਵਰਤਣੇ ਆ। ਇੱਥੇ ਆਪਾਂ ਸੂਜੀ ਲੈਤੀ ਇੱਕ ਕੱਪ ਤੇ ਸੂਜੀ ਨੂੰ ਆਪਾਂ ਥੋੜਾ ਜਿਹਾ ਟਾਈਮ ਭੁੰਨ ਕਰਾਂਗੇ। ਆਪਾਂ ਗੈਸ ਤੇ ਲੋ ਫਲੇਮ ਤੇ ਭੁੰਨਣਾ। ਸੂਜੀ ਆਪਣੀ ਇਹ ਹਲਕੀ ਜਿਹੀ ਭੁੱਜ ਗਈ ਤਾਂ ਫਿਰ ਇਹਦੇ ਵਿੱਚ ਆਪਾਂ ਪਾਣੀ ਐਡ ਕਰਾਂਗੇ। ਆਪਾਂ ਅੱਜ ਸੂਜੀ ਦਾ ਨਾਸਤਾ ਬਣਾ ਕੇ ਤਿਆਰ ਕਰਾਂਗੇ ਤੇ ਇਹ ਬਹੁਤ ਕ੍ਰਿਸਪੀ ਤੇ ਬਹੁਤ ਟੇਸਟੀ ਬਣ ਕੇ ਤਿਆਰ ਹੁੰਦਾ। ਇੱਥੇ ਜੀ ਆਪਾਂ ਲੈਤਾ ਪਾਣੀ, ਇੱਕ ਕੌਲੀ ਆਪਾਂ ਪਾਣੀ ਦੀ ਲੈਤੀ ਆ ਤੇ ਆਪਾਂ ਕੌਲੀ ਪਾਣੀ ਦੀ ਹੀ ਯੂਜ਼ ਕਰਾਂਗੇ। ਜਿੰਨੀ ਆਪਾਂ ਸੂਜੀ ਲੈਤੀ ਆ ਤੇ ਉਨਾ ਆਪਾਂ ਉਹ ਤੋਂ ਪਾਣੀ ਥੋੜਾ ਜਿਹਾ ਜ਼ਿਆਦਾ ਲੈ ਸਕਦੇ ਆ, ਬਹੁਤਾ ਜ਼ਿਆਦਾ ਪਾਣੀ ਨਹੀਂ ਲਵਾਂਗੇ। ਹੁਣ ਆਪਾਂ ਪਾਣੀ ਥੋੜਾ ਜਿਹਾ ਹੋਰ ਲੈਤਾ ਵੀ ਇੱਕ ਕੌਲੀ ਲੈਤੀ ਆ, ਉਹ ਤੋਂ ਥੋੜਾ ਜਿਹਾ ਉੱਪਰ ਲੈਤਾ ਸੀ ਸਵਾ ਕੌਲੀ। ਤੇ ਹੁਣ ਆਪਾਂ ਮਿਕਸ ਕਰ ਲਾਂਗੇ ਤੇ ਸੂਜੀ ਦਾ ਆਪਾਂ ਡੋ ਜਿਹਾ ਤਿਆਰ ਕਰ ਲਾਂਗੇ। ਤੇ ਸੂਜੀ ਨੂੰ ਆਪਾਂ ਪਾਣੀ ਦੇ ਵਿੱਚ ਚੰਗੇ ਤਰੀਕੇ ਨਾਲ ਮਿਕਸ ਕਰ ਲਾਂਗੇ। ਮਿਕਸ ਕਰਕੇ ਇਹਦੇ ਆਟਾ ਜਿਹਾ ਤਿਆਰ ਹੋ ਜਾਊਗਾ ਤੇ ਇਹਨੂੰ ਆਪਾਂ ਚੰਗੇ ਤਰੀਕੇ ਨਾਲ ਹਿਲਾਉਂਦੇ ਰਹਿਣਾ ਤੇ ਗੈਸ ਦੇ ਉੱਪਰ ਹੀ ਹਿਲਾਉਂਦੇ ਰਹਿਣਾ ਤੇ ਇਹਨੂੰ ਚੰਗੇ ਤਰੀਕੇ ਨਾਲ ਪਕਾ ਲੈਣਾ। ਇਹ ਪਾਣੀ ਦੇ ਵਿੱਚ ਚੰਗੇ ਤਰੀਕੇ ਨਾਲ ਪੱਕ ਜੂਗੀ। ਹੁਣ ਤੁਸੀਂ ਦੇਖ ਸਕਦੇ ਹੋ ਆਪਾਂ ਸੂਜੀ ਨੂੰ ਲਗਾਤਾਰ ਹਿਲਾਉਂਦੇ ਰਹਿੰਦੇ ਆ। ਬਿਲਕੁਲ ਵੀ ਆਪਾਂ ਇਹਨੂੰ ਇੱਦਾਂ ਨਹੀਂ ਵੀ ਪਾਣੀ ਪਾ ਕੇ ਛੱਡਣਾ ਨਹੀਂ, ਚਮਚ ਦੇ ਨਾਲ ਜਾਂ ਕੜਛੀ ਦੇ ਨਾਲ ਤੁਸੀਂ ਸਪੈਚੂਲਾ ਦੇ ਨਾਲ ਹਿਲਾਉਂਦੇ ਰਹਿਣਾ। ਹੁਣ ਆਪਣੀ ਸੂਜੀ ਦਾ ਦੇਖੋ ਜੀ ਡੋ ਜਿਹਾ ਤਿਆਰ ਹੋ ਗਿਆ, ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਨਾਲ। ਤੇ ਇਹਨੂੰ ਮੈਂ ਇੱਕ ਪਲੇਟ 'ਚ ਕੱਢ ਲਿਆ, ਥੋੜਾ ਜਿਹਾ ਮੈਂ ਹੱਥਾਂ ਤੇ ਘਿਓ ਲਾ ਲਿਆ ਤੇ ਹੁਣ ਆਪਾਂ ਇਹਨੂੰ ਆਟੇ ਵਾਂਗ ਮੁੱਕੀਆਂ ਦੇਵਾਂਗੇ ਤੇ ਆਟੇ ਵਾਂਗ ਗੁੰਨ ਲੈਣਾ ਚੰਗੇ ਤਰੀਕੇ ਦੇ ਨਾਲ। ਇਹ ਇੰਨਾ ਕੁ ਸੌਫਟ ਤੇ ਇੰਨਾ ਕੁ ਇਹ ਸੌਫਟ ਤਿਆਰ ਹੋ ਜਾਊਗਾ ਤੇ ਜਿਵੇਂ ਆਟਾ ਗੁੰਨਦੇ ਆ ਤੇ ਉਸੇ ਤਰੀਕੇ ਦਾ ਆਪਣਾ ਡੋ ਬਣ ਕੇ ਤਿਆਰ ਹੋ ਜੂ। ਤੇ ਇਹ ਆਪਾਂ ਇਸ ਦੀ ਰੋਟੀ ਵੇਲਾਂਗੇ।
ਤੁਸੀਂ ਦੇਖ ਸਕਦੇ ਹੋ ਆਪਣੀ ਸੂਜੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ ਤੇ ਆਟਾ ਆਪਣਾ ਗੁੱਝ ਗਿਆ। ਤੇ ਹੁਣ ਆਪਾਂ ਇੱਥੇ ਲੈਤਾ ਜੀ ਪੈਨ। ਪੈਨ ਦੇ ਵਿੱਚ ਆਪਾਂ ਪਾਇਆ ਜੀ ਥੋੜਾ ਜਿਹਾ ਆਇਲ ਸਰੋਂ ਦਾ। ਤੁਸੀਂ ਕੋਈ ਵੀ ਆਇਲ ਯੂਜ਼ ਕਰ ਸਕਦੇ ਹੋ, ਮੈਂ ਮਸਟਰਡ ਆਇਲ ਲੈ ਲਿਆ। ਤੇ ਇਹਦੇ ਵਿੱਚ ਅੱਧਾ ਕੁ ਤੋਂ ਘੱਟ ਆਪਾਂ ਜੀਰਾ ਪਾਇਆ, ਅੱਧੇ ਤੋਂ ਘੱਟ ਚਮਚ ਤੋਂ ਆਪਾਂ ਜੀਰਾ ਪਾ ਲਿਆ। ਨਾਲ ਆਪਾਂ ਦੋ ਪਿਆਜ਼ ਕੱਟੇ ਹੋਏ ਬਰੀਕ, ਮੀਡੀਅਮ ਜਿਹੇ ਸਾਈਜ਼ ਦੇ ਆਪਣੇ ਪਿਆਜ਼ ਸੀ। ਤੇ ਫਲੇਮ ਨੂੰ ਆਪਾਂ ਲੋ ਹੀ ਰੱਖਿਆ, ਨਾ ਜ਼ਿਆਦਾ ਹਾਈ ਤੇ ਨਾ ਜ਼ਿਆਦਾ ਲੋ, ਮੀਡੀਅਮ ਜਿਹਾ ਰੱਖ ਕੇ ਆਪਾਂ ਇਹਨਾਂ ਨੂੰ ਪਕਾਵਾਂਗੇ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਹਰੀਆਂ ਮਿਰਚਾਂ ਕੱਟ ਕੇ। ਇੱਕ ਮੈਂ ਹਰੀ ਮਿਰਚ ਲੈਤੀ ਕੱਟੀ ਹੋਈ, ਤੁਸੀਂ ਜ਼ਿਆਦਾ ਲੈ ਸਕਦੇ ਹੋ ਕਿਉਂਕਿ ਮੇਰੇ ਘਰੇ ਬੱਚਿਆਂ ਨੇ ਵੀ ਖਾਣਾ, ਤਾਂ ਇਸ ਕਰਕੇ ਮੈਂ ਘੱਟ ਹਰੀ ਮਿਰਚ ਪਾਈ ਆ। ਤੇ ਹੁਣ ਆਪਾਂ ਮਿਕਸ ਕਰ ਲਾਂਗੇ ਜੀ, ਚੰਗੇ ਤਰੀਕੇ ਨਾਲ ਇਹਨਾਂ ਨੂੰ ਭੁੰਨ ਲਾਂਗੇ। ਦੇਖੋ ਆਪਣੇ ਪਿਆਜ਼ ਭੁੱਜ ਗਏ ਨੇ। ਹੁਣ ਆਪਾਂ ਨਮਕ ਪਾਵਾਂਗੇ, ਅੱਧਾ ਕੁ ਚਮਚ ਆਪਾਂ ਨਮਕ ਦਾ ਲੈਤਾ, ਅੱਧੇ ਚਮਚ ਤੋਂ ਘੱਟ ਆਪਾਂ ਲਾਲ ਮਿਰਚ ਪਾਊਡਰ ਲੈਤਾ, ਕਸ਼ਮੀਰੀ ਲਾਲ ਮਿਰਚ ਲੈਤੀ ਤੇ ਇੱਥੇ ਥੋੜਾ ਜਿਹਾ ਆਪਾਂ ਗਰਮ ਮਸਾਲਾ ਲੈਤਾ, ਥੋੜਾ ਜਿਹਾ ਧਨੀਆ ਪਾਊਡਰ ਤੇ ਥੋੜੀ ਜਿਹੀ ਆਪਾਂ ਹਲਦੀ ਲਵਾਂਗੇ। ਤੇ ਹੁਣ ਆਪਾਂ ਮਿਕਸ ਕਰਾਂਗੇ ਜੀ। ਆਪਣਾ ਮਸਾਲਾ ਤਿਆਰ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਆਲੂ, ਜਿਹੜੇ ਆਪਾਂ ਮੈਸ਼ ਕਰਕੇ ਰੱਖੇ ਹੋਏ ਆ। ਇੱਕ ਵਾਰ ਆਪਾਂ ਚੰਗੇ ਤਰੀਕੇ ਨਾਲ ਮਸਾਲੇ ਦੇ ਵਿੱਚ ਮਿਕਸ ਕਰ ਲਾਂਗੇ ਆਲੂਆਂ ਨੂੰ। ਤੇ ਜਿੱਦਾਂ ਆਪਾਂ ਸਮੋਸੇ ਬਣਾਉਣੇ ਆ, ਉਸੇ ਤਰ੍ਹਾਂ ਦਾ ਬੈਟਰ ਜਿਹਾ ਬਣ ਕੇ ਤਿਆਰ ਹੋ ਗਿਆ ਆਪਣਾ। ਜਿੱਦਾਂ ਆਪਾਂ ਸਮੋਸੇ ਦੇ ਵਿੱਚ ਫਿਲਿੰਗ ਕਰਦੇ ਹਾਂ, ਉਸੇ ਤਰੀਕੇ ਨਾਲ ਤੁਸੀਂ ਇਹਦੇ ਵਿੱਚ ਮਟਰ ਵੀ ਪਾ ਸਕਦੇ ਹੋ, ਫਰੋਜ਼ਨ ਮਟਰ ਲੈ ਸਕਦੇ ਹੋ ਤੇ ਤੁਸੀਂ ਇਹਦੇ ਵਿੱਚ ਪਨੀਰ ਵੀ ਪਾ ਸਕਦੇ ਹੋ। ਇੱਥੇ ਮੈਂ ਚਾਟ ਮਸਾਲਾ ਪਾਇਆ ਥੋੜਾ ਜਿਹਾ, ਪਹਿਲਾਂ ਮੈਂ ਭੁੱਲ ਗਈ ਸੀ। ਤੇ ਤੁਸੀਂ ਆਮਚੂਰ ਪਾਊਡਰ ਵੀ ਪਾ ਸਕਦੇ ਹੋ। ਹੁਣ ਆਪਾਂ ਮਿਕਸ ਕਰ ਲਾਂਗੇ ਜੀ ਇੱਕ ਵਾਰ। ਤੇ ਨਾਲੇ ਆਪਣੀ ਇਹ ਸਟਫਿੰਗ ਆ ਜਿਹੜੀ, ਇਹ ਗਰਮ ਨਹੀਂ ਹੋਣੀ ਚਾਹੀਦੀ, ਠੰਡੀ ਹੋ ਜੂਗੀ। ਤੇ ਹੁਣ ਆਪਾਂ ਇੱਥੇ ਡੋ ਦੇ ਵਿੱਚੋਂ, ਸੂਜੀ ਵਾਲੇ ਦੇ ਵਿੱਚੋਂ ਲੈਤਾ ਜੀ ਪੇੜਾ। ਤੇ ਹੁਣ ਆਪਾਂ ਇਹ ਪੇੜਾ ਕਰਾਂਗੇ। ਪੇੜਾ ਕਰਕੇ ਤੇ ਫਿਰ ਆਪਾਂ ਇਹਦੀ ਰੋਟੀ ਵੇਲਾਂਗੇ, ਛੋਟੀ ਜੀ ਪਤਲੀ ਜੀ। ਜਿੱਦਾਂ ਆਪਾਂ ਪੂਰੀ ਵੇਲਦੇ ਹਾਂ, ਉਸੇ ਤਰੀਕੇ ਨਾਲ ਆਪਾਂ ਰੋਟੀ ਬਣਾਵਾਂਗੇ। ਤੇ ਆਪਾਂ ਲੈਤਾ ਜੀ ਪੋਲੀਥੀਨ। ਪੋਲੀਥੀਨ ਦੇ ਨਾਲ ਹੀ ਆਪਾਂ ਇਹਨੂੰ ਪ੍ਰੈਸ ਕਰਕੇ ਉੱਪਰੋਂ ਫਿਰ ਆਪਾਂ ਰੋਟੀ ਬਣਾਵਾਂਗੇ। ਪੋਲੀਥੀਨ ਆਪਾਂ ਇਦਾਂ ਫੋਲਡ ਕਰ ਲਿਆ। ਫੋਲਡ ਕਰਕੇ ਆਪਾਂ ਇਸ ਤਰੀਕੇ ਨਾਲ ਫਿੰਗਰ ਦੀ ਹੈਲਪ ਨਾਲ ਪ੍ਰੈਸ ਕਰਦੇ ਹੋਏ ਆਪਾਂ ਇਹਦੀ ਛੋਟੀ ਜੀ ਪੂਰੀ ਵਾਂਗੂ ਰੋਟੀ ਬਣਾ ਲਈ, ਪੂਰੀ ਟੈਪ ਬਣਾਈ ਆ। ਇਹ ਜ਼ਿਆਦਾ ਆਪਣੀ ਮੋਟੀ ਨਹੀਂ ਹੋਣੀ ਚਾਹੀਦੀ ਤੇ ਜ਼ਿਆਦਾ ਪਤਲੀ ਵੀ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹ ਸਟਫਿੰਗ ਬਾਹਰ ਨਿਕਲ ਸਕਦੀ ਹੈ। ਇਸ ਤਰੀਕੇ ਨਾਲ ਆਪਾਂ ਆਲੂਆਂ ਵਾਲਾ ਜਿਹੜਾ ਆਪਾਂ ਸਟਫਿੰਗ ਵਾਲਾ ਆਲੂਆਂ ਵਾਲਾ ਬੈ ਹੁਣ ਆਪਾਂ ਆਲੂਆਂ ਦੀ ਸਟਫਿੰਗ ਇਹਦੇ ਵਿੱਚ ਭਰਾਂਗੇ।
ਤੇ ਇਸੇ ਤਰੀਕੇ ਨਾਲ ਮੈਂ ਆਲੂਆਂ ਲਈ ਉਹਦੇ ਸਟਫਿੰਗ ਦਾ ਵੀ ਪੇੜਾ ਕਰ ਲਿਆ, ਜਿਸ ਤਰੀਕੇ ਨਾਲ ਆਪਾਂ ਡੋ ਦੇ ਵਿੱਚੋਂ ਸੂਜੀ ਦਾ ਪੇੜਾ ਕੀਤਾ ਸੀ। ਤੇ ਹੁਣ ਆਪਾਂ ਇਹਨੂੰ ਦੋਨੋਂ ਸਾਈਡਾਂ ਤੋਂ ਇਸ ਤਰੀਕੇ ਨਾਲ ਫੋਲਡ ਕਰ ਦਾਂਗੇ। ਇਸ ਤਰੀਕੇ ਨਾਲ ਆਪਾਂ ਫੋਲਡ ਕਰਕੇ ਇਹਨੂੰ ਦੂਸਰੀਆਂ ਇਹਦੀਆਂ ਕਿਨਾਰੀਆਂ ਵੀ ਇਸ ਤਰੀਕੇ ਨਾਲ ਫੋਲਡ ਕਰ ਦਾਂਗੇ। ਉੱਪਰੋਂ ਵੀ ਆਪਾਂ ਇਸੇ ਤਰੀਕੇ ਨਾਲ ਫੋਲਡ ਕਰਨਾ। ਤੁਸੀਂ ਦੇਖ ਸਕਦੇ ਹੋ, ਤੁਸੀਂ ਕੋਈ ਵੀ ਸ਼ੇਪ ਦੇ ਸਕਦੇ ਹੋ ਇਹਨੂੰ। ਆਪਾਂ ਇਹਨੂੰ ਸਾਈਡਾਂ ਤੋਂ ਚੰਗੇ ਤਰੀਕੇ ਨਾਲ ਲੋਡ ਕਰ ਲਾਂਗੇ। ਆਪਣੀ ਸਟਫਿੰਗ ਬਾਹਰ ਨਹੀਂ ਆਉਣੀ ਚਾਹੀਦੀ। ਜਿੱਥੋਂ ਆਪਾਂ ਨੂੰ ਬਾਹਰ ਲੱਗਦੀ ਹੈ, ਜਿੱਥੋਂ ਆਪਣੀ ਜਿਹੜੀ ਰੋਟੀ ਸੀ ਪੂਰੀ ਸੀ, ਜਿਹੜੀ ਬੇਲੀ ਸੀ, ਉਹ ਪਤਲੀ ਲੱਗਦੀ ਸੀ, ਉਹ ਉਹਨੂੰ ਆਪਾਂ ਸੈੱਟ ਕਰ ਲਿਆ ਹੱਥਾਂ ਦੇ ਨਾਲ। ਇਸੇ ਤਰੀਕੇ ਦੇ ਨਾਲ ਮੈਂ ਦੂਜੀ ਰੋਟੀ ਵੇਲੂੰਗੀ। ਹੱਥ ਦੇ ਨਾਲ ਹੀ ਆਪਾਂ ਪ੍ਰੈਸ ਕਰਕੇ ਇਹਨੂੰ ਵਧਾ ਲੈਣਾ, ਥਪਥਪਾ ਲੈਣਾ। ਤੁਸੀਂ ਇਹਨੂੰ ਵੇਲਣ ਦੇ ਨਾਲ ਵੀ ਵੇਲ ਸਕਦੇ ਹੋ, ਉੱਪਰ ਪੋਲੀਥੀਨ ਰੱਖ ਕੇ। ਤੁਸੀਂ ਦੋ ਪੋਲੀਥੀਨ ਵੀ ਲੈ ਸਕਦੇ ਹੋ, ਉੱਪਰ ਇੱਕ ਪੋਲੀਥੀਨ ਰੱਖ ਸਕਦੇ ਹੋ, ਕਿਉਂਕਿ ਆਪਾਂ ਰੋਟੀ ਘੱਟ ਵੇਲਣੀ ਸੀ। ਮੈਂ ਇਸੇ ਤਰੀਕੇ ਨਾਲ ਪੋਲੀਥੀਨ ਨੂੰ ਫੋਲਡ ਕਰਕੇ ਹੀ ਰੋਟੀ ਨੂੰ ਵਧਾ ਲਿਆ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਫਿਰ ਇੱਕ ਬਾਲ ਜਿਹੀ ਤਿਆਰ ਕਰਾਂਗੇ ਆਲੂਆਂ ਲਈ ਤੇ ਉਹ ਇਹਦੇ ਵਿੱਚ ਸਟਫਿੰਗ ਭਰਾਂਗੇ। ਤੇ ਹੁਣ ਆਪਾਂ ਤਿਆਰ ਕਰਕੇ ਜੀ ਇਹਦੇ ਵਿੱਚ ਉਸੇ ਤਰੀਕੇ ਨਾਲ ਇਹਨੂੰ ਵੀ ਆਪਾਂ ਉਸੇ ਤਰੀਕੇ ਨਾਲ ਹੀ ਫੋਲਡ ਕਰ ਲਾਂਗੇ, ਜਿਸ ਤਰੀਕੇ ਨਾਲ ਆਪਾਂ ਪਹਿਲਾਂ ਫੋਲਡ ਕੀਤਾ ਸੀ। ਤੇ ਉਹਨੂੰ ਕਿਨਾਰੀਆਂ ਨੂੰ ਆਪਾਂ ਚੰਗੇ ਤਰੀਕੇ ਨਾਲ ਚੇਪ ਲਾਵਾਂਗੇ ਤੇ ਬਿਲਕੁਲ ਇਹਦੇ ਉੱਤੇ ਪਾਣੀ ਵਗੈਰਾ ਲਾਉਣ ਦੀ ਲੋੜ ਨਹੀਂ, ਤੇ ਆਪਾਂ ਇਸੇ ਤਰੀਕੇ ਨਾਲ ਹੱਥ ਨਾਲ ਹੀ ਚੇਪਾਂਗੇ। ਇਹ ਚਿਪਕ ਜਾਣਗੀਆਂ ਤਾਂ ਬਿਲਕੁਲ ਵੀ ਨਹੀਂ ਖੁੱਲਣਗੀਆਂ। ਇਸੇ ਤਰੀਕੇ ਨਾਲ ਮੈਂ ਇਸ ਇਸ ਨੂੰ ਇਸ ਨੂੰ ਵੀ ਆਪਾਂ ਸਕੁਅਰ ਸ਼ੇਪ ਦੇ ਵਿੱਚ ਹੀ ਬਣਾਵਾਂਗੇ। ਤੁਸੀਂ ਕੋਈ ਵੀ ਟ੍ਰਾਇੰਗਲ ਸ਼ੇਪ ਦੇ ਵਿੱਚ ਬਣਾ ਸਕਦੇ ਹੋ, ਗੋਲ ਬਣਾ ਸਕਦੇ ਹੋ। ਤੁਹਾਨੂੰ ਜਿਹੜੀ ਸ਼ੇਪ ਪਸੰਦ ਆ, ਤੁਸੀਂ ਉਹ ਸ਼ੇਪ ਦੇ ਵਿੱਚ ਇਹ ਬ੍ਰੈਡ ਜਾਂ ਆਪਾਂ ਬ੍ਰੈਡ ਹੀ ਕਹਾਂਗੇ ਤੇ ਬ੍ਰੈਡ ਬਣਾ ਸਕਦੇ ਹੋ, ਜਾਂ ਸਨੈਕਸ ਕਹਿ ਸਕਦੇ ਆਪਾਂ, ਇਹ ਬਣਾ ਸਕਦੇ ਹੋ। ਤੁਹਾਨੂੰ ਜਿੱਦਾਂ ਪਸੰਦ ਆ ਉੱਦਾਂ ਹੀ ਬਣਾ ਸਕਦੇ ਹੋ। ਇੱਥੇ ਜੀ ਆਪਣਾ ਤੇਲ ਗਰਮ ਹੋ ਗਿਆ ਤੇ ਹੁਣ ਆਪਾਂ ਤੇਲ ਦੇ ਵਿੱਚ ਇਹਨਾਂ ਨੂੰ ਛੱਡਾਂਗੇ। ਇਹ ਬ੍ਰੈਡ ਜੀ ਆਪਣੇ ਇੰਨੇ ਕੁ ਵਧੀਆ ਬਣ ਕੇ ਤਿਆਰ ਹੋਣਗੇ ਤੇ ਨਾ ਹੀ ਆਪਾਂ ਨੂੰ ਕੋਈ ਆਟਾ ਦੀ ਲੋੜ ਪਈ ਹੈ ਤੇ ਨਾ ਹੀ ਮੈਦੇ ਦੀ ਲੋੜ ਪਈ ਆ, ਤੇ ਆਪਾਂ ਨੂੰ ਸੂਜੀ ਦੇ ਨਾਲ ਇੰਨੇ ਵਧੀਆ ਸਨੈਕਸ ਬਣ ਕੇ ਤਿਆਰ ਹੋ ਜਾਣਗੇ ਆਪਣੇ। ਤੇ ਹੁਣ ਆਪਾਂ ਇਹਨਾਂ ਨੂੰ ਇਸੇ ਤਰੀਕੇ ਨਾਲ ਪੱਕਣ ਦੇਵਾਂਗੇ। ਜਦੋਂ ਇਹ ਨੀਚੇ ਤੋਂ ਪੱਕ ਗਏ ਤੇ ਫਿਰ ਆਪਾਂ ਇਹਨਾਂ ਦੀ ਸਾਈਡ ਨੂੰ ਪਲਟਾਂਗੇ ਤੇ ਆਪਾਂ ਚੰਗੇ ਤਰੀਕੇ ਨਾਲ ਇਹਨਾਂ ਨੂੰ ਪਕਾ ਲੈਣਾ।
ਤੇ ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਪਕਾਵਾਂਗੇ। ਤੁਸੀਂ ਦੇਖ ਸਕਦੇ ਹੋ, ਇਹ ਇਹਨਾਂ ਦਾ ਕਲਰ ਆਪਣੇ ਆਪ ਚੇਂਜ ਹੋ ਜੂ ਤੇ ਆਪਾਂ ਇੱਥੇ ਸਾਈਡ ਪਲਟਾ ਕੇ ਇਹਨਾਂ ਨੂੰ ਪਕਾਇਆ ਸੀ। ਇਸੇ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਪੱਕ ਕੇ ਤਿਆਰ ਹੋਏ ਤੇ ਕਿੰਨਾ ਇਹਨਾਂ ਦਾ ਕਲਰ ਵਧੀਆ ਆਇਆ, ਗੋਲਡਨ ਜਿਹੇ ਹੋ ਗਏ ਇਹ। ਤੇ ਹੁਣ ਆਪਾਂ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਤੇ ਫਿਰ ਤੁਸੀਂ ਇਹਨੂੰ ਕਿਸੇ ਵੀ ਚਟਨੀ ਨਾਲ, ਗ੍ਰੀਨ ਚਟਨੀ ਨਾਲ ਤੇ ਇਮਲੀ ਵਾਲੀ ਖੱਟੀ ਮਿੱਠੀ ਚਟਨੀ ਦੇ ਨਾਲ, ਟਮਾਟੋ ਕੈਚਅਪ ਦੇ ਨਾਲ ਸਰਵ ਕਰ ਸਕਦੇ ਹੋ। ਤੇ ਹੁਣ ਆਪਾਂ ਇੱਕ ਪਲੇਟ ਦੇ ਵਿੱਚ ਇਹਨਾਂ ਨੂੰ ਕੱਢ ਲਵਾਂਗੇ। ਇਹ ਨਾਸਤਾ ਇੰਨਾ ਕੁ ਜ਼ਿਆਦਾ ਵਧੀਆ ਬਣਦਾ ਤੇ ਬਹੁਤ ਟੇਸਟੀ ਬਣ ਕੇ ਤਿਆਰ ਹੁੰਦਾ। ਬੱਚੇ ਬਹੁਤ ਖੁਸ਼ ਹੋ ਕੇ ਖਾਣਗੇ, ਕਿਉਂਕਿ ਸਮੋਸੇ, ਕਚੌਰੀਆਂ ਤਾਂ ਬੱਚੇ ਅਕਸਰ ਖਾਂਦੇ ਰਹਿੰਦੇ ਆ ਤੇ ਕੁਝ ਅਲੱਗ ਤੇ ਡਿਫਰੈਂਟ ਜਿਹਾ ਖਾਣਾ ਬੱਚਿਆਂ ਨੂੰ ਬਹੁਤ ਪਸੰਦ ਹੁੰਦਾ। ਤੁਸੀਂ ਦੇਖ ਸਕਦੇ ਹੋ, ਮੈਂ ਤੋੜ ਕੇ ਵੀ ਦਿਖਾਇਆ ਤੇ ਕਿੰਨਾ ਵਧੀਆ ਵਿੱਚੋਂ ਪੱਕ ਕੇ ਤਿਆਰ ਹੋਇਆ ਤੇ ਕਿੰਨੀ ਵਧੀਆ ਇਹਨਾਂ ਦੀ ਸਟਫਿੰਗ ਵਿੱਚ ਫਿਲ ਹੋਈ ਹੈ ਤੇ ਬਿਲਕੁਲ ਬਾਹਰ ਨਹੀਂ ਨਿਕਲੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ।